ਬੇਟੇ ਨੂੰ ਅਪ੍ਰੈਲ ਦੇ ਵਿੱਚ ਸੱਟ ਲੱਗੀ ਸੀਗੀ, ਅਮਰ ਹਸਪੀਟਲ 'ਚ ਦਾਖਲ ਸੀਗੇ। ਇਹਨਾਂ ਦਾ ਟਰਾਲੀ ਨਾਲ, ਟਰਾਲੀ ਦੇ ਨੀਚੇ ਆ ਗਏ ਸੀਗੇ।
ਮੈਂ ਤੇ ਵੇਖਿਆ ਵੀ ਨਹੀਂ ਸੀ ਜਿਸ ਦਿਨ ਇਹਨੂੰ ਸੱਟ ਵੱਜੀ ਸੀ। ਮੈਂ ਤਾਂ ਬਾਹਰ ਗਲੀ 'ਚ ਰੌਲਾ ਪੈਂਦਾ ਹੀ ਵੇਖਿਆ ਸੀਗਾ ਜੀ। ਮੈਂ ਤੇ ਇਹਨੂੰ ਵੇਖਿਆ ਵੀ ਨਹੀਂ ਸੀਗਾ।
ਇੰਨੀ ਕੁ ਹਾਲਤ ਖਰਾਬ ਸੀਗੀ ਕਿ ਬਚਣ ਦੇ ਕੋਈ ਅਸਾਰ ਨਹੀਂ ਸੀਗੇ।
ਪਰ ਸ਼ੁਕਰ ਕਰਨੇ ਉਸ ਮਾਲਕ ਦਾ ਉਸ ਘੜੀ ਦਾ ਵੀ ਸੱਚੇ ਪਾਤਸ਼ਾਹ ਨੇ ਸਾਨੂੰ ਸਾਡਾ ਪੁੱਤਰ ਵਾਪਸ ਦੇ ਦਿੱਤਾ।
ਘਟਨਾ ਇਦਾਂ ਸੀਗੀ ਜੀ, ਅਸੀਂ ਥੋੜੀ ਜ਼ਮੀਨ ਮੈਂ ਠੇਕੇ ਤੇ ਲੈ ਕੇ ਆਪਣਾ ਕਾਰੋਬਾਰ ਕਰਦਾ ਸੀਗਾ, ਤਾਂ ਤੂੜੀ ਬਣਾ ਰਹੇ ਸੀਗੇ ਅਪ੍ਰੈਲ ਦੇ ਵਿੱਚ। ਜੈਕ ਉੱਪਰ ਚੱਕਿਆ ਸੀਗਾ, ਜੈਕ ਫਸ ਗਿਆ, ਇਹਨੇ ਥੱਲੇ ਆਇਆ ਨਹੀਂ ਹੈਗਾ। ਅੱਗੇ ਤਾਂ ਮੈਨੂੰ ਫੋਨ ਕਰਕੇ ਪੁੱਛ ਲੈਂਦਾ ਸੀ ਵੀ ਤੁਸੀਂ ਵੀ ਡੈਡੀ ਮੈਂ ਕਿਵੇਂ ਕਰਾਂ, ਚਲੋ ਮੈਨੂੰ ਵੀ ਇਹ 'ਤੇ ਤਸੱਲੀ ਸੀ। ਤਾਂ ਉਹ ਲੇਬਰ ਵਾਲਿਆਂ ਨੇ ਕੋਲੋਂ ਕਹਿ ਦਿੱਤਾ ਜੀ ਵੀ ਤੂੰ ਥੱਲੇ ਵੜ ਕੇ ਨਟ ਖੋਲ ਦੇ। ਇਸ ਬੱਚੇ ਦੇ ਦਿਮਾਗ 'ਚ ਇਹ ਗੱਲ ਆਈ ਵੀ ਜਾਂ ਇਹ ਹੌਲੀ ਹੌਲੀ ਥੱਲੇ ਆਏਗੀ ਜਾਂ ਉਹਨਾਂ ਕਿਹਾ, ਹੁਣ ਰੱਬ ਜਾਣਦਾ ਜੀ, ਅਸੀਂ ਤਾਂ ਕੋਲ ਹੈ ਨਹੀਂ ਸੀਗੇ। ਤਾਂ ਉਹ ਟਰਾਲੀ ਥੱਲੇ ਡਿੱਗਣ ਦੇ ਨਾਲ ਜਦੋਂ ਇਹਨੇ ਨਟ ਥੱਲੋਂ ਖੋਲ੍ਹਤਾ ਇੱਕਦਮ ਥੱਲੇ ਵੜ ਕੇ, ਤਾਂ ਇਹ ਥੱਲੇ ਹੀ ਫਸਿਆ ਰਹਿ ਗਿਆ ਟਰਾਲੀ 'ਚ, ਯਾਨੀ ਕਿ ਉਹਨਾਂ ਐਂਗਲਾਂ ਦੇ ਵਿੱਚ ਫਸ ਗਿਆ। ਪਰ ਮਾਰਨ ਵਾਲੇ ਤੋਂ ਬਚਾਉਣ ਵਾਲਾ ਡਾਢਾ ਜੀ। ਅਸੀਂ ਤਾਂ ਨਾਲ Khalsa Aid ਦਾ, ਨਾਲ ਭੈਣ ਭਰਾਵਾਂ ਦਾ, ਜਿਨ੍ਹਾਂ ਸਾਡੀ ਇੰਨੀ ਮਦਦ ਕੀਤੀ ਹੈ ਜੀ। ਅਸੀਂ ਆਨੇ ਵੀ ਅਸੀਂ ਆਪਣਾ ਉਹਨਾਂ ਨੂੰ ਕਿਸੇ ਯੁੱਗ 'ਚ ਜਾ ਕੇ ਵੀ ਨਹੀਂ ਉਹਨਾਂ ਲੋਕਾਂ ਦਾ ਦੇਣ ਦੇ ਸਕਦੇ ਹੈਗੇ। ਤਾਂ ਜਾਣੀ ਕਿ ਬਹੁਤ ਭਿਆਨਕ ਟਾਈਮ ਸੀਗਾ ਉਹ ਸਾਡੇ ਲਈ, ਤਾਂ ਨਾ ਹੀ ਅਸੀਂ ਇੰਨੇ ਇੰਨੇ ਜੋਗੇ ਹੈਗੇ ਆ ਕਿ ਅਸੀਂ ਇਲਾਜ ਕਰਾ ਲੈਂਦੇ ਇਹਦੀ। ਅਸੀਂ ਜਿੱਥੇ ਵੀ ਕੋਈ ਤੇ Khalsa Aid ਵਾਲਿਆਂ ਨੂੰ ਕੋਈ ਜਿਵੇਂ ਵੀ ਕੋਈ ਨਾਲ ਹੈਲਪ, ਜਿਵੇਂ ਅਸੀਂ ਜੋ ਵੀ ਕੁਝ ਕਰ ਸਕਦੇ ਹੋਏ, ਅਸੀਂ ਅੱਗੇ Khalsa Aid ਦੇ ਨਾਲ ਜੁੜਾਂਗੇ। Khalsa Aid ਦੇ ਜੋ ਵੀ ਜਿੰਨੇ ਕੁ ਜੋਗੇ ਅਸੀਂ ਕਰ ਸਕਨੇ ਆ, ਉਨੀ ਅਸੀਂ ਨਾਲ ਉਹਨਾਂ ਦੇ ਤੁਰਾਂਗੇ ਜੀ। ਅਸੀਂ ਤਹਿ ਦਿਲੋਂ Khalsa Aid ਦੇ ਧੰਨਵਾਦ ਆ।